ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਿੰਡਰ ਕਲਾਂ ਦੇ ਵਿੱਚ। ਭਿੰਡਰ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਭਿੰਡਰ ਕਲਾਂ ਪਿੰਡ ਦੇ ਵਿੱਚ ਰਛਪਾਲ ਵੀਰ ਦੇ ਘਰੇ ਇਸ ਟਾਈਮ ਮੈਂ ਤੂਰ ਡੈਰੀ ਫਾਰਮ ਤੇ ਮਿੱਤਰੋ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਛੇ ਜਾਨਵਰ ਟੋਟਲ ਦਿਖਾਉਂਗਾ ਮਿੱਤਰੋ ਰਛਪਾਲ ਬਾਈ ਦੇ ਘਰੋਂ, ਤੇ ਛੇ ਜਾਨਵਰਾਂ ਦੇ ਵਿੱਚ ਤਿੰਨ ਸੋਏ ਹੋਣਗੇ, ਤਿੰਨ ਗੱਭਣ ਹੋਣਗੇ। ਆਓ ਕਰਦੇ ਆਂ ਗੱਲਬਾਤ। ਰਛਪਾਲ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਕਿਰਪਾ ਮਹਾਰਾਜ ਦੀ।
ਸਿਹਤਾਂ ਘਰ ਪਰਿਵਾਰ ਬਾਈ?
ਵਧੀਆ ਜੀ, ਵਧੀਆ।
ਚਲੋ ਸ਼ੁਕਰ ਆ। ਅੱਛਾ ਰਛਪਾਲ ਬਾਈ, ਅੱਜ ਕਿੰਨੇ ਜਾਨਵਰ ਆਪਾਂ?
ਅੱਜ ਜੀ ਤਿੰਨ ਸੂਏ ਆ ਜੀ, ਤਿੰਨ ਗੱਭਣਾਂ ਜੀ।
ਹਾਂ, ਤਿੰਨ ਗੱਭਣਾਂ।
ਹਾਂਜੀ।
ਅੱਛਾ, ਆਹ ਪਹਿਲੇ ਨੰਬਰ ਤੇ ਲਾਲ ਰੰਗ ਦੀ ਵਹਿੜ ਆ ਜਿਹੜੀ, ਕਿੰਨਵਾਂ ਸੂਆ ਬਾਈ?
ਇਹ ਜੀ ਦੂਜਾ ਸੂਆ ਸੂਈ ਆ, ਪੰਦਰਾਂ ਲਾ ਲੇ, ਵੀਹ ਲਾ ਲੇ, ਵੱਛੀ ਮਗਰ ਇਹਦੇ।
ਠੀਕ ਆ। ਵੱਛੀ ਮਗਰ ਆ।
ਹਾਂਜੀ।
ਅੱਛਾ, ਦੁੱਧ ਕਿੰਨਾ ਤਿਆਰ ਆ ਜੀ ਹੁਣ ਇਸ ਟਾਈਮ?
ਇਹਦੇ ਥੱਲੇ ਜੀ ਹੋਊਗਾ ਨੌਂ ਕਿਲੋ।
ਨੌਂ ਕਿਲੋ ਦੁੱਧ ਤਿਆਰ ਹੈ।
ਹੈ ਉਹ ਦਸ ਜੀ, ਨੌਂ ਹੀ ਮੰਨੋ।
ਠੀਕ ਆ ਬਾਈ, ਚਵਾਈ ਚਵਈ ਦੀ ਕਿਵੇਂ ਆ ਜੀ?
ਜਮਾ ਪੋਲੀ ਜੀ, ਠੰਡੀ ਤਾਂ ਸਮਝ ਲੈ ਸੀਲ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਨਹੀਂ।
ਠੀਕ ਆ ਬਾਈ, ਠੀਕ ਆ ਬਾਈ ਜੀ, ਰੇਟ ਕੀ ਰਹੂਗਾ ਜੀ?
ਰੇਟ ਚਾਲੀ ਹਜ਼ਾਰ ਦੀ ਦੇ ਦਾਂਗੇ ਜੀ ਨੈਟ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾੜਾ। ਲੈ ਮਿੱਤਰੋ, ਚਾਲੀ ਹਜ਼ਾਰ ਰੁਪਿਆ ਡਿਮਾਂਡ ਆ, ਨੌਂ ਦਸ ਕਿਲੋ ਦੁੱਧ ਤਿਆਰ ਆ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਦਸ ਲਾ ਲਿਓ ਮਿੱਤਰੋ। ਬਾਈਆਂ ਦਾ ਵੱਛੀ ਇਹਦੇ ਮਗਰ ਆ, ਦੇਖ ਸਕਦੇ ਆਂ ਦਾ ਢਾਂਚਾ, ਥਣ ਲੇਵੇ ਦੀ ਕੁਆਲਿਟੀ ਆ ਜਿਹੜੀ ਉਹ ਵੀ ਤੁਸੀਂ ਨੋਟ ਕਰਿਓ ਮਿੱਤਰੋ। ਵੀ ਲਿਆਓ ਜੀ ਬਸ, ਕਿਉਂਕਿ ਜਰਸੀ ਕ੍ਰਾਸ 'ਚ ਆ ਗਈ ਬਾਈ ਥੋੜੀ ਜਿਹੀ ਨਾ।
ਹਾਂਜੀ ਹਾਂਜੀ, ਚੰਗੀ ਆ ਵੱਛੀ ਜੀ।
ਹੂੰ ਹੂੰ ਅੱਛਾ, ਦੋ ਨੰਬਰ ਤੇ ਜਿਹੜੀ ਵਹਿੜ ਆ ਬਾਈ?
ਇਹ ਜੀ ਪਿਓਰ ਜਰਸੀ ਆ, ਪਲੂਣ ਵੱਛੀ ਆ ਜੀ।
ਅੱਛਾ, ਪਹਿਲਣ ਹੀ ਆ।
ਹਾਂਜੀ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਆ ਜੀ ਤੜਕੇ।
ਅੱਛਾ, ਕੱਲ ਤੜਕੇ ਸੂਈ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਇਹਦੇ ਕਿੰਨਾ ਧਾਰਾਂ ਹੋਣਗੀਆਂ ਬਾਈ ਹੁਣ?
ਤੀਜੀ ਚਵਾਈ ਹੋਈ ਜੀ ਇਹਦੀ। ਛੇ ਸੱਤ ਕਿਲੋ ਬੋਲਾ ਜੀ,
ਠੀਕ ਆ ਬਾਈ, ਦਸ ਕਿਲੋ ਦੁੱਧ ਦੇ ਜੂ ਬਾਰਾਂ ਹਨਾ।
ਬਾਰਾਂ ਕਿਲੋ ਦੇ ਜੀ ਖੁੱਲਾ, ਬਾਕੀ ਸੇਵਾ ਦਾ ਹੁੰਦਾ ਜੀ, ਐਵੇਂ ਗਰੰਟੀ ਨਹੀਂ।
ਠੀਕ ਆ, ਤੇ ਬੱਚਾ ਮਗਰ ਕੇ ਵੱਛੀ ਆ ਗਈ ਬਾਈ?
ਬੱਚਾ ਗਿਆ ਜੀ।
ਠੀਕ ਆ ਬਾਈ।
ਹਾਂਜੀ।
ਅੱਛਾ, ਇਹਦਾ ਰੇਟ ਬਾਈ?
ਇਹ ਵੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਕੱਢਿਓ ਬਾਹਰੋਂ ਤੋਰੇ। ਲੈ ਮਿੱਤਰੋ, ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਕਰਮ ਵਾਲੀ ਦੀ। ਸੂਈ ਸਵਾਈ ਇਹ ਵੀ ਮਿੱਤਰੋ, ਪਹਿਲਣ ਪਲੂਣ ਵੱਛੀ ਸੂਈ ਆ ਇਹ। ਲਿਆਓ, ਲੇਵਾ ਲੂਵਾ ਚੰਗਾ।
ਪੋਲੀ ਹੈ ਜਮਾ, ਧਾਰ ਵੀ ਜੀ ਰੂੰ ਵਰਗੀ ਆ।
ਹੂੰ, ਲੋਲੀ ਭੋਲੀ ਆ ਥੱਲੋਂ ਪਈ।
ਹਾਂਜੀ ਹਾਂਜੀ।
ਹੂੰ, ਬੱਚਾ ਆ ਗਿਆ ਤੀਜਾ, ਤੀਜੀ ਚਵਾਈ ਹੋਈ ਅੱਜ।
ਤੀਜੀ ਚਵਾਈ ਹੋਈ ਜੀ ਤੜਕੇ।
ਠੀਕ ਆ ਬਾਈ, ਠੀਕ ਹੈ। ਚਾਲੀ ਚ ਜੇ ਕੋਈ ਜੋੜਾ ਖਰੀਦਣ ਵਾਲਾ ਭਰਾ ਹੋਇਆ, ਮਾਨਤਨ ਖੁੱਲਾ ਕਰ ਦੋਗੇ?
ਮਾਨ ਤਾਨ ਕਰ ਦਾਂਗੇ ਜੀ, ਬਾਕੀ ਮੈਂ ਮੰਗੇ ਹੀ ਜਾਇਜ਼ ਆ, ਵੱਡੀਆਂ ਇਹ ਜਰਸੀਆਂ।
ਠੀਕ ਠੀਕ ਆ ਬਾਈ, ਠੀਕ ਹੈ।
ਹਾਂਜੀ।
ਤੇ ਅੱਛਾ ਬਾਈ, ਤਿੰਨ ਨੰਬਰ ਤੇ ਗਾਂ ਜਿਹੜੀ?
ਇਹ ਦੂਜਾ ਸੂਆ ਸੂੰਦੀ ਹੈ ਜੀ, ਲੈ ਜੂ ਦੋ ਚਾਰ ਦਿਨ।
ਠੀਕ ਆ, ਦੋ ਚਾਰ ਦਿਨ। ਇਹ ਕਿੰਨਾ ਕੁ ਦੁੱਧ ਦੇ ਜੂਗੀ ਬਾਈ?
ਹਾਂਜੀ ਵੀਰੇ, ਉਹਨਾਂ ਮਾਲਕਾਂ ਨੇ ਦੱਸਿਆ ਸਤਾਰਾਂ ਅਠਾਰਾਂ ਕਿਲੋ, ਜੇ ਹਿਸਾਬ ਨਾਲ ਬਣਤਰ ਆ ਉਸ ਹਿਸਾਬ ਨਾਲ ਚਾਹੀਦਾ ਇਹਨੂੰ ਵੀਹ ਕਿਲੋ ਚਵਾਉਣਾ, ਬਾਕੀ ਜੀ ਹਾਂ, ਬਾਕੀ ਸੇਵਾ ਦਾ ਹੁੰਦਾ ਜੀ।
ਠੀਕ ਆ, ਹਾਂ, ਅੰਗਾਰ ਚੰਗੇ ਆ। ਹਾਂ ਬਿਲਕੁਲ ਜੀ। ਇਹਦਾ ਰੇਟ ਬਾਈ?
ਇਹ ਦੇ ਜਾਂਗੇ ਆਪਾਂ ਸੱਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਕੱਢਿਓ ਬਾਹਰੋਂ ਤੁਰੋ। ਲੈ ਮਿੱਤਰੋ, ਦੂਜਾ ਸੂਆ ਸੂੰਦੀ ਆ ਵੈੜ ਕਰਮਾਂ ਵਾਲੀ।
ਥਣ ਲੇਵੇ ਵਾਲੀ ਆ ਮਿੱਤਰੋ, ਇਹ ਨਹੀਂ ਗੱਲ ਹੈਗੀ ਵੀ ਛੋਟੀ ਲਿੱਸੀ ਫਿੱਕੀ ਨਹੀਂ ਕਹਿ ਸਕਦੇ ਤੁਸੀਂ, ਥੱਲੋਂ ਥੱਲੋਂ ਬਹੁਤ ਚੰਗੀ ਕਰਮਾਂ ਵਾਲੀ। ਸੱਠ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ, ਮਾਣ ਤਾਣ ਹੋ ਜਾਊਗਾ ਵਿੱਚੋਂ ਮਿੱਤਰੋ। ਲੇਵਾ ਲੂਵਾ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ, ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਜੀ।
ਹੂੰ ਹੂੰ ਹਜੇ ਤਾਂ ਇਹਨੇ ਹੋਰ ਬਣ ਜਾਣਾ ਮੈਂ ਨਾ ਥੱਲੋਂ ਬਹਿੰਦੀ ਉੱਠਦੀ ਨੇ ਬਾਈ।
ਹਾਂਜੀ ਹਾਂਜੀ, ਹਜੇ ਲੈ ਜੂ ਦੋ ਚਾਰ ਦਿਨ ਬਾਈ।
ਲੈ ਹੂੰ ਬਈ ਮਿੱਤਰੋ, ਸੱਠ ਹਜ਼ਾਰ ਰੁਪਈਆ ਡਿਮਾਂਡ ਆ ਤੇ ਮੰਗਣ ਦਾ ਫਰਜ਼ ਵੀ ਸੀ ਕਿਉਂਕਿ ਗਾਂ ਨੂੰ ਲੇਵਾ ਬਹੁਤ ਚੰਗਾ ਲੱਗਾ ਬਾਈ। ਹਜੇ ਤਾਂ ਦਿਨ ਲੈ ਜਾਣੇ ਆ ਇਹਨੇ ਕਰਮ ਵਾਲੀ ਨੇ। ਅੱਛਾ ਬਾਈ, ਚਾਰ ਨੰਬਰ ਤੇ ਜਿਹੜੀ ਗਾਂ,
ਇਹ ਪਲੂਣ ਵੱਛੀ ਹੈ ਜੀ।
ਇਹ ਵੀ ਪਹਿਲਾਂ ਨਹੀਂ ਆ।
ਹਾਂਜੀ,
ਅੱਛਾ, ਇਹਦੇ ਕਿੰਨੇ ਦਿਨ ਪਏ ਬਾਈ ਹਜੇ?
ਹਫਤਾ ਇੱਕ ਲੈ ਜੂ ਬਾਈ ਖੁੱਲਾ।
ਖੁੱਲਾ।
ਇਹ ਆਪਾਂ ਆਪਦੇ ਘਰੋਂ ਹੀ ਲਈ ਚਾਚੇ ਕਿਉਂ।
ਠੀਕ ਆ, ਠੀਕ ਆ, ਆਪਦੇ ਨਾਲ ਕਰੋ ਹੈ।
ਮੂੰਹ, ਹਾਂ, ਮੂੰਹ ਚਾਰ ਦੰਦ ਦਾ ਵੱਛੀ, ਪੂਰੀ ਜਾਤ ਬਰੀਡ ਦੀ ਆ।
ਠੀਕ ਆ। ਹੂੰ ਜਾਜੂ ਤਾਂ ਵਾਕਿਆ ਹੀ ਬਹੁਤ ਆ ਹਨਾ ਬਾਈ।
ਹਾਂਜੀ ਹਾਂਜੀ,
ਹੂੰ ਅੱਛਾ, ਦਿਨ ਹਜੇ ਤਾਂ ਹਫਤਾ ਲੈ ਜਾਓ ਖੁੱਲਾ ਹੈ।
ਇੱਕ ਹਫਤਾ ਖੁੱਲਾ ਲੈ ਜਾਣਾ ਬਾਈ ਇਹਨੇ।
ਠੀਕ ਠੀਕ, ਇਹਦਾ ਰੇਟ ਬਾਈ ਫਿਰ?
ਇਹ ਪੈਂਹਠ ਹਜ਼ਾਰ ਦੀ ਦੇਵਾਂਗੇ ਵੱਛੀ।
ਠੀਕ ਹੈ ਬਾਈ, ਜੇ ਕੋਈ ਦੋ ਦੂਜੀ ਤੇ ਦੋਵੇਂ ਖਰੀਦੇ ਫਿਰ ਮਾਨਤਨ ਖੁੱਲਾ।
ਕੋਈ ਨਹੀਂ ਕਰ ਦਾਂਗੇ। ਬਾਕੀ ਵੱਛੀ ਬਾਹਲੀ ਜਾਤ ਬਰੀਡ ਦੀ ਆ, ਸਤਾਈ ਕਿਲੋ ਰਿਕਾਰਡ ਆ ਦੀ ਮਾਂ ਦਾ।
ਹੂੰ ਇਹਦੀ ਮਾਂ ਦਾ ਦੁੱਧ ਇੰਨੇ ਹੀ ਵੱਛੀ ਨਹੀਂ ਵੀਹ ਕਿਲੋ ਵਾਂਗੂ ਦੇ ਜਾਣਾ ਬਈ, ਅਠਾਰਾਂ ਵੀਹ।
ਹਾਂਜੀ ਹਾਂਜੀ ਹਾਂਜੀ, ਅਠਾਰਾਂ ਵੀਹ ਕਿਲੋ ਦਾ ਇਹਨੂੰ ਦੇਣਾ ਚਾਹੀਦਾ ਜਿਸ ਹਿਸਾਬ ਨਾਲ ਵੱਛੀ ਆ।
ਹੂੰ ਚਾਰ ਦੰਦ ਹੈ।
ਹਾਂ, ਮੂੰਹ ਚਾਰ ਦੰਦ ਦਾ ਹੀ ਪਿਓਰ ਆ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਮੂੰਹ ਚਾਰ ਦੰਦ ਆ, ਕਰਮ ਵਾਲੀ ਪਹਿਲਣ ਵੱਛੀ ਸੁੰਦੀ ਆ, ਵੇਖੋ ਕਰਾਂ ਦੀ ਜਾਤ ਬਰੀਡ ਬਹੁਤ ਆ ਵੱਛੀ ਤੇ ਹਨਾ। ਹੂੰ ਅੱਛਾ, ਇਹਦਾ ਰੇਟ ਪੈਂਹਠ ਹਜ਼ਾਰ ਰੁਪਈਆ ਹਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਬਾਈ। ਅੱਛਾ, ਜਿਹੜੀ ਬਈ ਪੰਜ ਨੰਬਰ ਤੇ ਗਾਂ
ਉਹ ਵੀ ਦੂਜਾ ਸੂਆ ਸੂੰਦੀ ਜੀ ਉਹ।
ਸੂਈ ਆ ਉਹ ਬਾਈ?
ਨਹੀਂ, ਸੂਣ ਵਾਲੀ ਗੱਭਣ ਆਈ,
ਠੀਕ ਹੈ, ਕਿੰਨੇ ਦਿਨ ਲੈ ਜੂਗੀ ਬਾਈ?
ਇੱਕ ਹਫ਼ਤਾ ਲੈ ਜੂ ਖੁੱਲਾ ਬਾਈ।
ਠੀਕ ਹੈ, ਲਿਆਇਓ ਕੱਢ ਕੇ ਬਾਹਰ ਨੂੰ ਜੀ। ਅੱਛਾ, ਇਹਦਾ ਰੇਟ ਦੇਣ ਲੈਣ ਵਾਲਾ ਬਾਈ?
ਇਹ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਅਠਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਆ ਬਾਈ, ਲੈ ਮਿੱਤਰੋ, ਅਠਵੰਜਾ ਹਜ਼ਾਰ ਦੀ ਮਿਲੂਗੀ ਇਹ।
ਬੈੜ ਇਹ ਵੀ ਠੰਡੀ ਸੀਲ ਆ ਪੂਰੀ।
ਠੀਕ ਆ ਬਾਈ, ਥੱਲੋਂ ਥੱਲੋਂ ਇਹ ਵੀ ਨਿਖਰ ਜੂਗੀ ਹਜੇ ਪੰਜਾਂ ਸੱਤਾਂ।
ਹਾਂਜੀ ਹਾਂਜੀ, ਅਜੇ ਲੈ ਜਾਣੇ ਨੇ ਅੱਠ ਦਸ ਦਿਨ।
ਹੂੰ ਹੂੰ ਲੈ ਜਾਣੇ ਬਾਈ, ਦੁੱਧ ਵੀ ਦੇ ਜੂਗੀ ਪੰਦਰਾਂ ਸੋਲਾਂ ਕਿਲੋ।
ਹਾਂਜੀ,
ਹੂੰ ਅੱਛਾ ਬਾਈ, ਤੇ ਲਾਸਟ ਤੇ ਜਿਹੜੀ ਵੈੜ ਆ?
ਇਹ ਵੀਰੇ ਰਾਤ ਸੂਈ ਆ ਇਹ।
ਅੱਛਾ, ਰਾਤ ਹੀ ਸੂਈ ਆ, ਪਹਿਲਾਂ ਨਹੀਂ ਆ ਬਾਈ, ਦੂਜੇ ਸੂਏ ਆ।
ਹਾਂ, ਮਗਰ ਵੱਛੀ ਆ। ਨਹੀਂ, ਦੂਜੇ ਸੂਏ ਹੀ। ਹਾਂਜੀ ਹਾਂਜੀ,
ਠੀਕ ਆ ਬਾਈ। ਲੈ ਮਿੱਤਰੋ, ਬਹੁਤ ਚੰਗੀ ਵੈੜ ਆ ਇਹ ਵੀ, ਜਿਹੜੀ ਸੂਈ ਰਾਤ ਦੀ ਗਿੱਲੀ ਸੂਈ ਆ, ਹਜੇ ਤਾਜੀ ਹੈ ਤਾਂ। ਅੱਛਾ, ਇਹਦਾ ਰੇਟ ਬਾਈ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੱਛੀ।
ਪਚਵੰਜਾ ਹਜ਼ਾਰ ਦੀ। ਠੀਕ ਹੈ, ਥੋੜੀ ਫਿੱਕੀ ਲੱਗਦੀ ਸੂ ਕੇ ਹਨਾ।
ਇਹਦਾ ਸੂਪੀ ਦੀ ਵੱਛੀ ਬਹੁਤ ਵੱਡੀ ਆ।
ਹਾਂ, ਵੱਛੀ ਵੱਡੀ ਆ ਵਾਕਈ, ਵੱਛੀ ਹੈ ਵੀ ਬਹੁਤ ਚੰਗੀ ਇਹਦੇ ਮਗਰ।
ਹਾਂਜੀ, ਮਗਰ ਵੱਛੀ ਬਹੁਤ ਹੈਗੀ ਬਰੀਡ ਵਾਲੀ,
ਹੂੰ ਘੈਂਟ ਆ ਪੂਰੀ। ਅੱਛਾ ਬਾਈ, ਚਵਾਈ ਚਵਾਈ ਕਿਵੇਂ ਨਿਕਲੀ ਆ?
ਜਮਾਂ ਪੋਲੀ ਹੈਗੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ
ਠੀਕ ਆ, ਇਹ ਦੁੱਧ ਕਿੰਨਾ ਦੇ ਜੂਗੀ ਬਾਈ?
ਵੀਰੇ। ਜਿਸ ਹਿਸਾਬ ਨਾਲ ਵੱਛੀ ਦਿੰਦੀ ਆ ਉਸ ਹਿਸਾਬ ਨਾਲ ਚਾਹੀਦਾ ਇਹਨੂੰ ਸਤਾਰਾਂ ਅਠਾਰਾਂ ਕਿਲੋ।
ਹੂੰ
ਬਾਕੀ ਸੇਵਾ ਦਾ ਹੁੰਦਾ, ਹੋ ਸਕਦਾ ਵੀਹ ਵੀ ਚਵਾਜੇ।
ਹੂੰ ਅੱਗੇ ਰੁੱਤ ਆ ਗਈ ਬਾਕੀ ਇਹਨਾਂ ਦੀ।
ਤੇ ਰੁੱਤ ਬਾਕੀ ਹੁਣ ਠੰਡ ਵਾਲੀ ਆ ਗਈ ਜੀ, ਬਾਕੀ ਇਹਨਾਂ ਦੀ ਰੁੱਤ ਹੀ ਆ।
ਹਾਂ ਹਾਂ, ਸਹੀ ਆ ਬਾਈ।
ਬਾਕੀ ਵੱਛੀ ਦਿਖਾ ਦੀ, ਵੱਛੀ ਬਾਹਲੀ ਕੁਆਲਿਟੀ ਵਾਲੀ ਆ।
ਹਾਂ, ਅੱਛਾ, ਇਹਦਾ ਸੱਠ ਹਜ਼ਾਰ ਜੀ, ਪਚਵੰਜਾ ਹਜ਼ਾਰ ਰੁਪਇਆ, ਠੀਕ ਆ।
ਆ ਦੇ ਪਚਵੰਜਾ ਹਜ਼ਾਰ ਦੀ ਜੀ ਨੈਟ। ਹਾਂਜੀ, ਕਰ ਦਾਂਗੇ ਵੀਰੇ, ਬਾਕੀ ਆਪਾਂ ਮੰਗੇ ਹੀ ਜਾਇਜ਼ ਆ ਦੇ, ਹਜੇ ਭਲਾ ਭੁਲਾ ਜੀ ਆ ਦੇ।
ਮਾਣ ਤਾਣ ਹੋ ਜੂ ਵਿੱਚੋਂ ਹਨਾ ਜੀ? ਠੀਕ ਆ ਬਾਈ, ਨਹੀਂ ਠੀਕ। ਹੂੰ ਲੈ ਮਿੱਤਰੋ, ਨੰਬਰ ਆਪਾਂ ਲੈ ਲੈਣੇ ਬਾਈ। ਨੰਬਰ ਰਛਪਾਲ ਬਾਈ
ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਜੀ? ਚੁਰਾਨਵੇਂ ਛੇ ਸੌ ਚਾਲੀ ਅਠਾਈ ਤਿੰਨ ਛਪੰਜਾ, ਚੁਰਾਨਵੇਂ ਛੇ ਸੌ ਚਾਲੀ ਅਠਾਈ ਤਿੰਨ ਛਪੰਜਾ ਬਾਈ ਦਾ ਨੰਬਰ ਆ। ਤੂਰ ਡੈਰੀ ਫਾਰਮ ਤੋਂ ਵੀਡੀਓ ਦਿਖਾਈ ਆ ਮਿੱਤਰੋ, ਪਿੰਡ ਭਿੰਡਰ ਕਲਾਂ ਦੇ ਵਿੱਚੋਂ ਰਛਪਾਲ ਬਾਈ ਦੇ ਘਰੋਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।